ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੋਟਰ ਬੈਠੇ ਜੀ, ਤਿਆਰ ਹੋਏ ਵੇ ਆ। ਅੱਜ ਜਾਣਾ ਵਿਆਹ ਆਪਾਂ ਨੇ ਵੀ, ਆਪਣੇ ਅੱਜ ਪਿੰਡ ਵਿੱਚ ਵਿਆਹ ਹੈ ਵੀ ਪਹੁੰਚਣਾ ਪੈਲਸ ਵਿੱਚ ਬੁੱਢੇ ਭੋਰੇ KS। ਵੀ ਚਲੋ ਵਧੀਆ ਮੌਸਮ ਹੈ, ਧੁੱਪਾਂ ਨਿਕਲੀ ਵੀ ਹੈ, ਹਵਾ ਥੋੜ੍ਹੀ ਜਿਹੀ ਚੱਲਦੀ ਹੈ, ਜਾਣੀ ਘੱਟ ਹੈ। ਕੱਲ੍ਹ ਵੀ ਘੱਟ ਚੱਲੀ ਹੈ ਥੋੜ੍ਹੀ ਜਿਹੀ, ਦੋ ਕੁ ਦਿਨ ਤੇ ਹੁਣ ਗਰਮੈਸ਼ ਹੋ ਗਈ। ਹਵਾ ਪਹਿਲਾਂ ਚੱਲਦੀ ਰਹੀ ਹੈ ਬਹੁਤ ਕੰਮ ਦੀ, ਠੰਡੀ ਹਵਾ ਚੱਲਦੀ ਦਿਨ 'ਚ ਵੀ, ਵੀ ਉਨਾ ਹੀ ਮੌਸਮ ਠੰਡਾ ਰਿਹਾ ਸੰਝ ਸਵੇਰ। ਹੁਣ ਕੱਲ੍ਹ ਤੇ ਥੋੜ੍ਹੀ ਜਿਹੀ ਹਵਾ ਘਟੀ ਵੀ ਹੈ, ਗਰਮੈਸ਼ ਹੈ। ਮੀਂਹ ਦੇ ਚਾਂਸ ਲੱਗਦੇ ਆ ਵੀ ਹੋਊਗਾ, ਵੈਸੇ ਬੱਦਲਬਾਈ ਤਾਂ ਨਹੀਂ ਹੈਗੀ। ਜਿਹੜੇ ਹਿਸਾਬ ਨਾਲ ਗਰਮੈਸ਼ ਹੈ, ਰਾਤ ਨੂੰ ਵੀ ਠੰਡ ਘੱਟ ਹੈ। ਵੀ ਆਹ ਦੋ ਕੁ ਦਿਨ ਇਹ ਗਰਮੈਸ਼ ਜਿਹੀ ਹੋਈ ਹੈ, ਇੰਨੇ 'ਚ ਫਸਲਾਂ ਲੱਗ ਗਈਆਂ ਉੱਪਰ ਨੂੰ ਉੱਠਣ। ਚਲੋ, ਅਸੀਂ ਤਾਂ ਕਹਿੰਦੇ ਵੀ ਕਣਕ ਰੁਕੀ ਰਹੇ, ਵਧੀਆ ਥੱਲੇ ਤਿੱਖੜ ਕੇ ਬਣਦੀ ਆ, ਬਰਸੀਨ ਥੋੜ੍ਹੇ ਜਿਹੇ ਘੱਟ ਉੱਠਦੇ ਆ। ਇਹਨਾਂ ਦੀ ਚਾਹੀਦੀ ਖੁਰਾਕ ਆ, ਪਿੱਛੇ ਬਰਸੀਨ ਦੇ ਤਰ੍ਹਾਂ ਦਾ ਘੱਟ ਉੱਠਿਆ ਬਹੁਤ, ਵੀ ਡੰਗਰਾਂ ਕਰਕੇ ਥੋੜ੍ਹਾ ਜਿਹਾ ਕੱਖ ਕੰਡੇ ਦਾ ਸ਼ਾਰਟ ਆਈ ਵੀ ਹੈ ਦੀ, ਕਿਉਂ ਬਰਸੀਨ ਉੱਠੇ ਨਹੀਂ ਹੋਏ, ਚੱਲੇ ਨਹੀਂ ਹੈਗੇ। ਠੰਡ ਵੀ ਨਹੀਂ ਬਹੁਤੀ ਪਈ ਹੈਗੀ, ਪਤਾ ਨਹੀਂ ਬਰਸੀਨਾਂ 'ਚ ਕਿਆ ਨੁਕਸ ਹੈ, ਸਭ ਦੇ ਬਰਸੀਨ ਰੁਕੇ ਪਏ ਆ, ਬਹੁਤੇ ਨਹੀਂ ਉੱਠੇ ਹੈਗੇ। ਵੀ ਚਲੋ ਵਧੀਆ ਮੌਸਮ ਹੈ, ਮੀਂਹ ਪੈ ਜਾਵੇ ਤਾਂ ਸਾਰਿਆਂ ਨਾਲੋਂ ਤੇ ਵਧੀਆ ਹੈ, ਨਹੀਂ ਤਾਂ ਬਸ ਸੁੱਕੀ ਠੰਡ ਜਿਹੀ ਕਰਦੀ ਖਰਾਬ ਹੈ। ਵੀ ਇਹੀ ਸਮਝ ਲਓ ਠੰਡ ਹੈ ਜਿਹੜੀ ਇਹ ਨਿਆਣੇ ਨੂੰ ਆ ਸਿਆਣੇ ਨੂੰ ਜ਼ਿਆਦਾ ਛੇਤੀ ਲੱਗਦੀ ਹੈ, ਡੰਗਰਾਂ ਨੂੰ ਵੀ ਖਰਾਬ ਕਰਦੀ ਹੈ। ਵੀ ਇੱਕਣਾ ਥੋੜ੍ਹਾ ਜਿਹਾ ਮੀਂਹ ਪੈ ਜਾਵੇ ਤਾਂ ਵਧੀਆ ਰਹਿੰਦੀ ਹੈ, ਫਿਰ ਇਹ ਠੰਡ ਜਿਹੜੀ ਘੱਟ ਉਹ ਕਰਦੀ ਹੈ, ਫਿਰ ਚਲੋ ਠੰਡ ਊਂ ਮਹਿਸੂਸ ਹੁੰਦੀ ਹੈ, ਉਹ ਨੁਕਸਾਨ ਘੱਟ ਕਰਦੀ ਹੈ। ਵੀ ਬਾਕੀ ਫਸਲਬਾੜੀ ਬਹੁਤ ਵਧੀਆ ਜੀ, ਐਨ ਇੱਕ ਨੰਬਰ ਹੈ, ਠੀਕ ਹੈ। ਵੀ ਫਾਲੇ ਦਿਖਾਏ ਤੇ ਆਪਾਂ ਕੱਲ੍ਹ ਤੁਹਾਨੂੰ ਦੁੱਲੇ ਵਾਲੇ ਬਣਦੇ ਤੇ, ਅੱਜ ਬਣ ਕੇ ਤਕਰੀਬਨ ਤਿਆਰ ਹੋ ਗਏ, ਉਹ ਵੀ ਦਿਖਾਉਂਦੇ ਤੁਹਾਨੂੰ, ਓਕੇ ਐਨ। ਕਿ ਉਹ ਚੀਜ਼ ਆ ਬਣ ਜਾਂਦੀ, ਬਣ ਕੇ ਹੀ ਫਿਰ ਵਧੀਆ ਲੱਗਦੀ ਹੈ। ਪਹਿਲਾਂ ਤਾਂ ਇਕੱਲਾ ਇਕੱਲਾ ਜਿਹਾ ਅੰਗ ਜਿਹਾ ਜੋੜਿਆ ਹੌਲੀ ਹੌਲੀ। ਤੇ ਅੱਜ 10 ਤਰੀਕ ਹੈ, ਅੱਜ 10 ਤਰੀਕ ਨੂੰ ਉਹਨਾਂ ਨੇ ਦੇਣੇ ਕਰੇ ਵੇ ਤੇ। ਵੀ ਕਹਿੰਦਾ ਦੁੱਲਾ, ਕਹਿੰਦਾ ਮਾਸੜ ਆਉਣੇ ਵਾਲੇ ਬੰਦੇ, ਕਹਿੰਦਾ ਫਿਰ ਆਪਾਂ ਨੇ ਦਿਖਾਉਣੇ ਫਾਲੇ। ਚਲੋ ਉਹ ਵੀ ਤੁਹਾਨੂੰ ਦਿਖਾਵਾਂਗੇ ਫਾਲੇ ਵੀ ਜਦ ਟਾਈਮ ਲੱਗਿਆ। ਪਹਿਲਾਂ ਜਾ ਕੇ ਆਉਂਦੇ ਵਿਆਹ ਆਪਾਂ, ਉਹ ਤੇ ਬਾਅਦ ਆ ਕੇ ਫਿਰ ਤੁਹਾਨੂੰ ਫਾਲੇ ਦਿਖਾ ਕੇ ਫਿਰ ਦਿਖਾਉਂਦੇ ਫਸਲਬਾੜੀ, ਖੇਤਬਾੜੀ ਜਿਵੇਂ ਹੈਗਾ ਘੁੰਮ ਕੇ। ਕਿਉਂ ਹੁਣ ਦਿਨ ਥੋੜ੍ਹੇ ਜਿਹੇ ਛੋਟੇ ਆ, ਤਕਰੀਬਨ 10:30, 11 ਦਾ ਟਾਈਮ ਹੋਇਆ ਵਾ ਹੁਣ। ਓਸ ਹਲੇ ਉਤਰੀ ਨਹੀਂ ਹੈਗੀ, ਹੁਣ ਵੀ ਓਸ ਪਈ ਵੀ ਆ, ਹੁਣ ਧੁੱਪਾਂ 'ਚ ਨਿਕਲੇ ਤੇ ਹੌਲੀ ਹੌਲੀ ਉਤਰਦੀ ਹੈ। ਉਹੀ ਪੈਲਸਾਂ ਵਿੱਚ ਤਾਂ ਤੁਹਾਨੂੰ ਪਤਾ ਵੀ 11:30, 12 ਵਜੇ ਫਿਰ ਕੰਮ ਚੱਲਦਾ। 2 ਘੰਟੇ ਆਪਾਂ ਨੂੰ ਉੱਥੇ ਲੈ ਆਉਣੇ ਪਏ ਇੰਨੇ, ਫਿਰ ਦਿਨ ਛਿਪ ਜਾਂਦਾ ਛੇਤੀ। ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਆ ਕਾਰੋਬਾਰ ਜਿਹੜੇ ਚੱਲਦੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ। ਸਾਢੇ 3, 3:45 ਦਾ ਟਾਈਮ ਹੋ ਗਿਆ ਵੀ ਬਸ ਚੱਲਿਆ ਦਿਨ ਥੱਲੇ, ਸਮਝ ਲਓ ਹੁਣ ਤਾਂ ਇੱਥੇ ਜਾ ਕੇ ਤੇ ਕਿੱਲਾ ਛਿਪ ਜਾਂਦਾ। 5 ਵਜੇ ਸੂਰਜ ਡੁੱਬ ਜਾਂਦਾ। ਇਹੀ ਸੂਰਜ ਨਹੀਂ 7:30, 7:45 ਤੱਕ ਖੜਾ ਰਹਿੰਦਾ। ਦੇਖੋ ਕਿੰਨਾ ਫਰਕ ਪੈ ਗਿਆ ਦਿਨ ਦਾ। ਬਾਕੀ ਆ ਕਣਕਾਂ 'ਚ ਵੀ 2 ਦਿਨ 'ਚ ਬਹੁਤ ਫਰਕ ਪੈਣ ਲੱਗ ਗਿਆ। ਜਾਂਦੇ ਚਾਵਲ ਦੀਆਂ, ਆਹ ਆਪਣਾ ਜਾਨ ਮਾਹਲ ਵਾਲਾ ਖੇਤ ਹੈ ਜੀ।
ਵੀ ਬਾਕੀ ਦੇਖਦੇ ਆ ਜੀ, ਜਾਨ ਮਾਲ ਦਾ ਲਾਇਆ ਵਾ, ਬਹੁਤ ਵੀਰ ਪੁੱਛਦੇ ਰਹਿੰਦੇ ਵੀ ਕਿਆ ਬਣਿਆ। ਹੁਣ ਤਾਂ ਤਰੀਕਾਂ ਪੈ ਰਹੀਆਂ, ਤਰੀਕਾਂ ਪਰ ਤੁਹਾਨੂੰ ਪਤਾ ਵੀ ਜਦ ਟਾਈਮ ਆਉਂਦਾ, ਉਸ ਟਾਈਮ ਜੱਜ ਉੱਠ ਕੇ ਨਿਕਲ ਜਾਂਦਾ। ਵੀ ਇਹੋ ਜਿਹੇ ਚੱਕਰ ਵਿੱਚ ਪਈ ਜਾਂਦੇ, ਗੱਲ ਸੁਣਦੇ ਨਹੀਂ ਉਹ ਜੀ, ਗਾਹਾਂ ਫਿਰ ਤਰੀਕ ਗਾਹਾਂ ਪਾ ਦਿੰਦੇ ਆ। ਵੀ ਹੁਣ ਲੱਗ ਜੂਗਾ ਜੀ ਪਤਾ, 5-7 ਦਿਨ ਰਹਿ ਗਏ, ਉਹਦੇ ਵਿੱਚ ਹੋ ਜਾਊਗੀ ਕਿਰਪਾ, ਮਾਲਕ ਸੁੱਖ ਰੱਖੇ ਵੀ ਆਪਣੇ ਘਰ ਆ ਜਾਵੇ। ਬਾਕੀ ਦੇਖਦੇ ਜੀ, 21-22 ਤਰੀਕ ਦੇ ਗੇੜ 'ਚ ਪਤਾ ਲੱਗ ਜੂਗਾ ਸਾਰਾ ਕੁਛ। ਬਾਕੀ ਹੁਣ ਪਤਾ ਲੱਗਦਾ ਜੀ ਕਣਕ ਛਿੱਦੀ ਦਾ, ਵੀ ਕਣਕ ਜਿਹੜੀ ਛਿੱਦੀ ਦੀ ਕਿਆ ਬਣਦੀ ਜਾਂਦੀ ਹੈ। ਕਰੋ ਚੈੱਕ ਹੁਣ। ਜਿਹੜੀ ਹੈਗੀ ਆ ਸੰਘਣੀ ਖੜੀ ਹੈ, ਇਹ ਸੰਘਣੀ ਦੇ ਆ ਦੇਖੋ, ਐ ਕੱਲਾ ਕੱਲਾ ਡੱਕਾ ਗੁੱਛਾ ਜਿਹਾ ਹੀ ਰਹਿ ਗਿਆ। ਇਹ ਆਹ ਕਰੋ ਚੈੱਕ, ਛਿੱਟੇ ਵਾਲੀ ਲੈ। ਬਹੁਤ ਫਰਕ ਪਿਆ ਦੋ ਕੁ ਦਿਨ ਗਰਮੈਸ਼ ਹੋਣ ਕਰਕੇ, ਨਹੀਂ ਕਣਕਾਂ ਬਹੁਤ ਸੋਹਣੀਆਂ ਖੜੀਆਂ ਤੀਆਂ, ਇੰਨੇ 'ਚ ਵਧਣ ਜਿਹਾ ਪੈ ਗਈਆਂ ਫਿਰ। ਸਾਡੇ ਤਾਂ ਇੱਕ ਪਾਣੀ ਲੱਗਿਆ ਬਾਈ, ਟਾਈਮ ਬਹੁਤ ਕੱਢ ਦਿੰਦਾ ਜੀ, ਹਲੇ ਵੀ ਧਰਤੀ ਗਿੱਲੀ ਪਈ ਹੈ, ਪਾਣੀ ਦੀ ਲੋੜ ਹੈ ਨਹੀਂ, ਇਹਨਾਂ ਨੂੰ ਮੀਂਹ ਪੈ ਜਾਣਾ, ਬਹੁਤੇ ਨਾਲੇ ਪੱਕ ਜਾਂਦੀ, ਇੱਕ ਅੱਧਾ ਮੀਂਹ ਫਿਰ ਜੇ ਪੈ ਗਿਆ ਠੀਕ ਹੈ, ਨਹੀਂ ਫਿਰ ਇੱਕ ਅੱਧਾ ਪਾਣੀ ਜਦ ਆਪਣੀ ਬਾਲਾਂ ਨਿਸਰੀਆਂ ਬੰਦੇ ਜਦ ਲਾਉਣਾ ਪੈ ਜਾਂਦਾ। 826 ਹੈ ਜੀ। ਦੇਖੋ, ਇੰਨੇ 'ਚ ਉਹ ਬੱਦਲ ਦੇ ਵਿੱਚ ਜਾ ਫਸਿਆ, ਧੁੱਪਾਂ ਦੀ ਜਾਨ ਜੀ ਦੀ ਖਤਮ ਹੋ ਗਈ ਇੰਨੇ 'ਚ। ਮੈਂ ਨਾ ਹੁਣ ਇਕੱਲਾ ਛਿਪ ਜਾਣਾ ਥੱਲੇ। ਲਓ ਜੀ, ਕਰੋ ਵੱਟ ਤੇ ਆਲੇ ਦੁਆਲੇ ਫਸਲ ਦਾ ਪਤਾ ਵੀ ਤਕਰੀਬਨ ਡੇਢ ਕੁ ਥੈਲਾ ਪਿਆ ਆਪਣਾ ਯੂਰੀਆ ਦੇ ਚ ਬਾਈ, ਇੱਕ ਥੈਲਾ ਆਪਾਂ ਨੇ ਹੋਰ ਗੇਰਨਾ, ਇੱਕ ਦੋ ਦਿਨ ਦੇ ਵਿੱਚ ਛਿੱਟਾ ਲਾ ਦੇਣਾ। 872। ਜੀ ਬਹੁਤ ਸੋਹਣੀ ਝੱਖੜੀ ਬਣ ਗਈ।
ਪਰ ਐਤਕੀਂ ਜਿਹੜੇ ਆਪਣਾ ਨਾ, ਐਤਕੀਂ ਕਾ ਸਾਰੇ 3 ਕੁ ਸਾਲ ਹੋ ਗਏ, ਸਪਰੇਹਾਂ ਨੇ ਬਹੁਤ ਨਜ਼ਾਰਾ ਲੈ ਲਿਆ ਵਾ। ਵੀ ਹੁਣ ਤਾਂ ਦੇਖਿਆ, ਹੁਣ ਸਮਝ ਲਓ ਤਕਰੀਬਨ ਸਾਡੇ ਮਹੀਨੇ ਦੇ ਉੱਪਰ ਹੋ ਗਈ ਕਣਕ, ਸਾਡੇ ਇਹ ਹੋ ਗਈ 40 ਦਿਨ ਦੀ ਕਣਕ, 1 ਮਹੀਨਾ 10 ਦਿਨ ਦੀ ਕਣਕ। ਵੀ ਕਈ ਕਣਕਾਂ ਹੁਣ ਇਹ ਕਣਕਾਂ ਪਰਾਂ ਦਿਖਦੀਆਂ ਜਿਹੜੀਆਂ ਬੀਜੀਆਂ ਵੀ ਲੇਟ ਆ 10-10 ਦਿਨ, ਵੀ ਕੋਈ ਵੀ ਸਪਰੇਅ ਕਰਦਾ ਨਹੀਂ ਦੇਖਿਆ ਹੈਗਾ। ਨਹੀਂ, ਇਹਨਾਂ ਦਿਨਾਂ 'ਚ ਸਪਰੇਅ ਦਾ ਟਾਈਮ ਆ ਜਾਂਦਾ ਵੀ ਨਹੀਂ ਕਰਦਾ ਕੋਈ ਸਪਰੇਅ। ਸਾਰਿਆਂ ਨੇ ਐਤਕੀਂ ਵਕੀਰਾ ਹੀ ਕਰੀ ਆ ਜਿਹੜੇ ਨੇ ਬੀਜ ਕੇ ਪਹਿਲਾਂ ਹੀ, ਕਿਉਂ ਚੀਜ਼ ਦਾ ਰਿਜ਼ਲਟ ਵਧੀਆ, ਚਾਹੇ 100-200 ਰੁਪਇਆ ਮਹਿੰਗੀ ਹੋਵੇ। ਵੀ ਦੂਜਾ ਸਪਰੇਹਾਂ ਕਰਦੇ ਦੇਖਿਆ, ਦੋ ਦੋ ਸਪਰੇਹਾਂ ਕਰਦੇ ਨੇ, ਮਰਦਾ ਫਿਰ ਵੀ ਨਹੀਂ ਤਾਂ ਕੱਖ, ਖਰਚਾ ਬਰਾਬਰ ਆ ਜਾਂਦਾ ਤਾ। ਕਿਉਂ ਇੱਕ ਤਾਂ ਹੁਣ ਲੇਬਰ ਮਹਿੰਗੀ ਪੈਂਦੀ ਹੈ। ਵੀ ਇਹੋ ਜਿਹੇ ਚੱਕਰ ਤੇ ਬਹੁਤ ਵਧੀਆ, ਕੱਖ ਡੱਕਾ ਵੀ ਨਹੀਂ ਜੰਮਿਆ। ਲੋ ਬਾਈ ਜੀ, ਪਹੁੰਚ ਗਏ ਦੁੱਲੇ ਕੋਲ, ਬਣਾ ਤੇ ਫਾਲੇ ਕਰਤੇ ਤਿਆਰ। ਕੱਲ੍ਹ ਆਪਾਂ ਤੁਹਾਨੂੰ ਦਿਖਾਏ ਤਿਆਰ ਹੁੰਦੇ। ਬਾਕੀ ਹੁਣ ਲੱਗਾ ਪੇਂਟ ਹੋਣ ਇਹਨਾਂ ਨੂੰ।
ਇਹ ਰੰਗ ਹੋਣ ਲੱਗਿਆ ਜੀ ਹੁਣ।
ਹਾਂ, ਬਣਾਤੀ ਚੀਜ਼ ਹੈ ਸਮਝ। ਇਹ ਮੈਨੂੰ ਦੁੱਲੇ ਉੱਚੇ ਲੱਗਦੇ ਥੋੜੇ ਇਹਨਾਂ ਦੂਏ ਨਾਲ ਤੇ, ਉਨੇ ਹੀ ਹੈ? ਉਨੇ ਹੀ ਹੈ।
ਬੜਾ ਟਾਈਮ ਹੋ ਗਿਆ ਤਾਂ ਲੱਗਦੇ ਆ ਉਹ।
ਹਾਂ।
ਉਹਦਾ ਹੋਰ ਤਾਂ ਇੱਕ
ਇਹ ਚੀਜ਼ ਹੈ, ਬਣਾਈ ਆ ਕਸ ਕੇ ਨਟ ਨੁਟ।
ਥੋੜਾ ਘੱਟ ਵੀ ਚੱਲ ਸਕਦੇ ਇੰਨੇ ਉੱਚੇ ਤਾਂ ਵੈਸੇ ਥੱਲੇ ਸਾਹਮਣੇ ਨੂੰ ਧਰਨੀ ਢਾਈ
ਨਹੀਂ, ਨਹੀਂ, ਇੰਨੇ ਤਾਂ ਚਾਹੀਦੇ ਹੀ ਆ ਬਾਈ, ਫਿਰ ਗੂਲਾ ਲੱਗਣ ਲੱਗ ਜਾਂਦਾ ਜੇ।
ਜਿਹੜੇ ਗਾਹਾਂ ਨੂੰ ਬਣਾਉਣਾ ਅਸੀਂ, 3 ਇੰਚ ਛੋਟਾ ਬਣਾਉਣਾ ਉਹ।
ਹਾਂ। ਅੱਛਾ। ਯਾਰ, ਇੰਨੇ ਦੇ ਥੱਲੇ ਚਲੀ ਜਾਂਦੇ, ਇੰਨੇ ਕੁ ਤਾਂ ਚਾਹੀਦੇ ਆ ਉੱਪਰ, ਫਿਰ ਗੂਲਾ ਹੀ ਲੱਗਦਾ। ਠੀਕ ਹੈ। ਲੋ ਬਾਈ, ਕਰੋ ਚੀਜ਼ ਚੈੱਕ, ਐਨ ਬਣਾ ਤੀ ਨੰਬਰ 1। ਕਿਉਂ ਉਹਨੂੰ ਲੋਹਾ ਜਿੰਨਾ ਵੀ ਲੱਗਾ, ਸਾਰਾ ਹੀ ਤਕੜਾ ਲੱਗਿਆ। ਦੇਖੋ ਤੁਸੀਂ, ਲੱਗੀ ਮੋਟੀ ਚਾਦਰ, ਹੱਡ ਪੈਰ ਤਕੜੇ ਸਾਰੇ ਹੀ।
ਉਹ ਮਸੜ ਬਣ ਗਈ ਚੀਜ਼ ਵਧੀਆ ਮਸੜ।
ਹਾਂ, ਇੱਕ ਨੰਬਰ ਚੀਜ਼ ਬਣ ਗਈ ਹੈ ਨਾ।
ਹੈਂ?
ਮਹਾ ਇੱਕ ਨੰਬਰ ਚੀਜ਼ ਬਣਾਤੀ ਤੁਸੀਂ ਤਾਂ।
ਜਾਂ ਪੈਸਾ ਹੋਵੇ ਚੀਜ਼ ਕਿ ਨਹੀਂ।
ਹਾਂ।
ਨਾ ਪੈਸੇ ਨਾਲ ਜਾਂ ਲਾਈ ਜਾਊਗਾ ਜਾਂ ਮੱਛੀ ਹੋਈ ਜਾਣਾ।
ਇਹਦਾ ਵੇਟ ਵੀ ਕਰੋਗੇ ਹੁਣ ਤੁਸੀਂ?
ਨਹੀਂ, ਵੇਟ ਨਹੀਂ ਹੈਗਾ।
ਕਰ ਲਓ ਇੱਕ ਅੱਧੀ ਵਾਰ ਮਾੜਾ ਜਿਹਾ, ਗੈਸ ਜਿਹਾ ਲੱਗ ਜਾਂਦਾ ਫਿਰ।
ਹੋ ਜਾਂਦਾ। ਉਹਨੇ ਜਿੰਨਾ ਕਹਿੰਦੇ 2.5 ਤੋਂ ਹੈਗਾ।
ਹੈਂ?
ਜਿੰਨਾ ਹੋ ਜਾਂਦਾ।
2 ਕੁਇੰਟਲ ਕੀ ਹੋਣਾ, 2 ਕੁਇੰਟਲ 5-10 ਕਿਲੋ।
ਨਹੀਂ, 45 ਆ ਜੀ, 2.45 ਦੇ ਗੇੜ।
90 ਕਿਲੋ ਦਾ ਥੱਲੇ ਉਹੀ ਆ।
90 ਕਿਲੋ ਦੇ 2.5 ਕੁਇੰਟਲ ਵੇਟ ਜਾਣਾ ਜੀ, 2.5 ਕੁਇੰਟਲ
ਜਿਹੜੇ ਪਹਿਲਾਂ ਬਣਾਏ ਤੇ ਜੀ ਉਹਨਾਂ ਨੇ ਜੋਖੇ ਤੇ 245 ਦੇ ਹੋਤੇ ਜੀ। ਆਹੀ ਕੋਤੀ ਉਹੀ ਚੀਜ਼ ਆ ਜੀ, ਪੂਰਾ ਵੱਧਾ ਹੀ ਹੋਊਗਾ ਮੇਰੇ ਹਿਸਾਬ ਨਾਲ ਤਾਂ।
ਹਾਂ, ਘੱਟ ਨਹੀਂ ਹੋਊਗਾ, 2.5 ਕੁਇੰਟਲ ਪੂਰੇ ਹੋਊਗੇ ਇਹ, ਘੱਟ ਨਹੀਂ। ਉਹਨੂੰ ਦੱਸਦਾ ਵੀ 90 ਕਿਲੋ ਦੀ ਨੱਥਾ ਦਿੱਤਾ, 20 20 ਫੁੱਟ ਦੇ ਤਿੰਨ ਐਂਗਲ ਲੱਗ ਗਿਆ। ਇਹ ਵੀ ਜ਼ਿਆਦਾ ਮੋਟੀ ਆ, ਥੋੜੀ ਲੋਟੀ ਇਹਦਾ ਵੱਧ ਹੋਊਗਾ ਵੇਟ ਮੇਰੇ ਖਿਆਲ ਨਾਲ। ਉਹਨਾਂ ਥੋੜੀ ਘੱਟ ਦੀ, ਉਹ 2.5 ਦੀ, 3 ਫੁੱਟ ਦਾ।
ਗੋਟੀ ਵਾਲਾ ਸੌਦਾ ਦੂਆ ਨਹੀਂ ਹੈ ਉਹ।
ਉਹ ਨਹੀਂ ਹੈ ਗੋਟੀ ਨਾਲ, ਗੋਟੀ ਨਹੀਂ ਹੋਣੀ।
ਹਾਂ, ਉਹ ਤਾਂ ਹਲੀ ਵੱਟ ਕੱਢ ਦਿੰਦੀ ਉਹ ਤਾਂ ਫਿਰ।
ਉਹ ਕਿਤੇ ਨਹੀਂ ਜਾਂਦੀ, ਇੱਕ ਵਾਰ ਕਸ ਹੋਵੇ ਕਿੱਥੇ ਨਹੀਂ ਜਾਣਾ। ਮਿੱਟੀ ਮੁੱਟੀ ਚਾਹੀਦੀ ਹੈ, ਰੰਗ ਹੋਵੇ ਰੰਗ ਹੋਵੇ, ਕਸ ਹੋਇਆ ਵੀ ਨਹੀਂ ਜਾਂਦਾ ਹੁੰਦਾ ਕਿਤੇ ਵੀ।
ਮੈਂ ਇੱਕ ਵਾਰ ਕਸਤਾ ਹੋ ਜਾਂ ਚੰਗੀ ਤਰ੍ਹਾਂ, ਸਾਲੇ ਮੋਟੀ ਜੀ ਹੈ, ਮੋਟੇ ਹੱਡਾਂ ਕਸਾਂ ਜੀ।
ਨਹੀਂ ਹੋਊਗਾ ਜੀ,
ਥੋੜਾ ਜਿਹਾ ਪੱਕੀ ਦੇਖੀ ਹੋਣੀ ਟੇਪਰ ਹੋ ਗਈ ਬਾਹਰ ਹੀ 5-5 ਹੋ ਗਈ। ਹਾਂ
ਆ ਪੱਕੀ ਨਾ ਥੋੜੀ ਸਿੱਧੀ ਤੇ ਮਾੜੇ ਜਿਹੇ ਪੱਕੀਆਂ ਪੈ ਗਈਆਂ ਜੀ।
ਹੂੰ
ਹਾਂਜੀ ਹਾਂਜੀ, ਕਸਾਈ ਦਾ ਪਤਾ ਲੱਗਦਾ, ਥੱਲੇ ਦਬੀ ਵੀ ਹੈ।
ਸਫਾਈ ਤੇ ਚੀਜ਼ ਦੀ ਸਫਾਈ ਦਾ ਪਤਾ ਲੱਗਦਾ ਯਾਰ, ਕਸ ਹੋ ਗਈ।
ਹੂੰ
ਸਫਾਈ ਤਾਂ ਹੋ ਗਈ ਪੂਰੀ ਜੀ।
ਬਾਅਦ ਮੜੀ ਪੱਟਾਂ ਦੇ ਜ਼ੋਰ ਸਾਰਾ।
ਨਹੀਂ, ਇਹਨਾਂ ਦਾ ਤਾਂ ਰੋਜ਼ ਦਾ ਹੀ ਕੰਮ ਹੈ, ਇਹਦਾ ਪਤਾ ਵੀ ਕਿੱਥੇ ਜਾਏਗਾ।
ਇਹ ਜਿੰਨਾ ਆਪਾਂ ਨੇ ਕਸੀ ਜਾਣਾ, ਪਲੇਟ ਦੇ ਥੱਲੇ ਬੈਠੀ ਜਾਣਾ। ਬਹੁਤੀ ਲੋੜ ਨਹੀਂ ਹੈਗੀ।
ਬਿਠਾਲ ਦੇ ਸਾਲੀ ਜਿੰਨੀ ਮਹਿੰਦੀ ਹੈ।
ਐਂ ਕਰ ਤੇਰੀਆਂ ਪਿੰਡਾਂ ਨਹੀਂ ਮਿਲਦੀਆਂ, ਕਹਿੰਦਾ ਹੈ ਹੀ ਨਹੀਂ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਉੱਚੀ ਬਣਾਉਣ ਵਾਲੀ ਹੈ ਨਹੀਂ।
ਕਾਹਦੇ ਵਾਸਤੇ? 8 ਇੰਚੀ? ਹਾਂਜੀ ਹਾਂਜੀ ਹਾਂਜੀ। ਮੈਂ।
ਇਹਦੀ ਕਣਕ ਬੂਟਿਆਂ ਦੀ ਵਧੀਆ, ਇਹਨੂੰ ਪਾਣੀ ਲਾਉਣਾ ਪੈਣਾ ਆਪਾਂ ਨੂੰ ਛੇਤੀ। ਛਿੱਟੇ ਵਾਲੀ ਕਣਕ ਦਾ ਹੀ ਫਾਇਦਾ ਉਰੇ, ਇਹਦਾ ਲਾਗੇ ਵਿੱਚ ਹੈ ਤਾਂ ਇਹ ਵੀ ਬੂਟਿਆਂ 'ਚ ਹੈ। ਦੇਖੋ ਨਿਕਲਣ ਲੱਗੇ ਦੋ ਦੋ ਤਿੰਨ ਤਿੰਨ ਡੱਕੇ ਹੈਗੇ ਆ ਤਕਰੀਬਨ ਹਰੇਕ ਦੇ। ਜਿਹੜੇ ਆਪਾਂ ਨੇ ਉਧਰ ਸਿਆੜਾਂ 'ਚ ਬੀਜੀ ਵੀ ਆ, ਉਹਦਾ ਇੰਨਾ ਕੁਛ ਨਹੀਂ ਫਰਕ ਹੈਗਾ। ਉਹ ਡੱਕਾ ਇੱਕ ਇੱਕ ਉਹ ਵੀ ਤੁਹਾਨੂੰ ਦਿਖਾਉਂਦੇ ਆ। ਕਣਕ ਚਲੋ ਵਧੀਆ ਹੋ ਗਈ ਅੱਜ ਖੜੀ, ਜਿੰਨੀ ਵੀ ਹੈਗੀ ਠੀਕ ਹੈ।
ਇਹਨੂੰ ਵੀ ਸਰੋਂ ਨੂੰ ਮਹੀਨੇ ਦੇ ਉੱਪਰ ਟਾਈਮ ਲੰਘ ਗਿਆ, ਹੁਣ ਮਾੜੇ ਮਾੜੇ ਸਿਆੜ ਚਮਕਣ ਲੱਗੇ। ਬਹੁਤ ਟਾਈਮ ਲਾਉਂਦੀ ਸਰੋਂ। ਮੱਕੀ ਆਪਾਂ ਕਹਿੰਦੇ ਜੇ ਮੀਂਹ ਪੈ ਜਾਵੇ ਤਾਂ ਵਧੀਆ ਵੀ ਸਾਰਾ ਸਹੀ ਆ, ਪਾਣੀ ਲੱਗ ਜੂਗਾ ਇੱਕ। ਨਹੀਂ ਹੁਣ ਪੱਤਾ ਵੀ ਨਹੀਂ ਚੱਕ ਹੋਣਾ ਹੈਗਾ, ਪੱਤਾ ਹੈਗਾ ਬਹੁਤ ਕਰਿਆ ਵਾ। ਇਹ ਥੋੜ੍ਹਾ ਜਿਹਾ ਕਰੂਗਾ ਫੇਰ ਨੁਕਸਾਨ ਵਿੱਚ। ਕਣਕ ਵਧੀਆ ਖੜੀ ਜਿੰਨੀ ਵੀ ਖੜੀ, ਪਾਣੀ ਲੱਗਣ ਵਾਲਾ ਹੋਇਆ ਇਹਨੂੰ ਵੀ। ਇੱਥੇ ਟਰੈਕਟਰ ਦਾ ਟਾਇਰ ਲਿਖਿਆ ਵਾ, ਉੱਥੇ ਹੈ ਟਰੈਕਟਰ ਦਾ ਵੀ, ਟਰੈਕਟਰ ਵੀ ਭਾਰੇ ਆ। ਹਾਂ, ਇੱਥੇ ਵੀ ਟਰੈਕਟਰ ਟਾਇਰ ਲਿਖਿਆ ਵਾ। ਮੱਕੀ ਜਵੀਆਂ ਲੱਗ ਗਈਆਂ ਭਾਈ ਨਿਸਰਨ। ਚਲੋ ਜਵੀ ਦਾ ਰੇਟ ਐਤਕੀਂ ਰਿਹਾ ਵਧੀਆ ਬਹੁਤ, ਵੀ 300 ਤੇ ਤਾਂ ਗਿਰੀ ਨਹੀਂ ਹੈਗੀ। ਯਾਨੀ ਨਿਸਰੀ ਹੋਈ ਹੈ, ਵਜਨ ਘਟਾ ਜਾਂਦੀ ਹੈ। ਗਭੋਲੇ ਜੇ ਚਾਈ ਵੀ ਗੇਰੀ ਜਾਵੇ ਤਾਂ ਵਜਨ ਵਧੀਆ ਰਹਿੰਦਾ ਇਹਦਾ। ਕੋਈ ਕੋਈ ਇੰਜਣ ਹੈਗਾ ਸਾਡੇ ਪੂਰੇ ਦਾ ਕੂਈ ਵਾਲਾ, ਨਹੀਂ ਤਾਂ ਖਤਮ ਖੇਲ ਹੈ ਸਾਰਾ, ਉਹਦੇ ਵਾਲਾ ਹੋ ਗਿਆ ਸਮਰਸੀਬਲ ਮੋਟਰ।
ਬਾਬੀ ਪਾਪੂਲਰਾਂ ਦੇ ਲੱਗੇ ਜੀ ਪੱਤੇ ਨੇੜੇ। ਮੈਂ ਹੁਣ ਇੱਕ ਵਾਰ ਸਾਫ਼ ਹੋ ਜਾਣੇ ਇਹ। ਹੁਣ ਉਹ ਦੇਖੋ ਇੱਥੇ ਦੇ ਵਿੱਚ ਨੂੰ ਨਾ ਪਿੰਡ ਚਮਕਣ ਲੱਗ ਗਏ। ਜਦ ਇਹਨਾਂ ਦੇ ਪੱਤੇ ਫੁੱਟਣੇ, ਇੱਕ ਆ ਪਿੰਡ ਉਰੇ ਨੂੰ ਚਮਕਦਾ, ਫੇਰ ਖਤਮ ਹੋ ਜਾਣਾ। ਇੱਕ ਪਿੰਡ ਇੱਥੇ ਜੇ ਨੇੜੇ ਹੈ, ਜਿਹਨੇ ਗੰਨੇ ਨੇ ਲੁਕੋਇਆ ਹੋਇਆ। ਬਸ ਹੌਲੀ ਹੌਲੀ ਮਹੀਨੇ ਖੰਡ ਦੇ ਗੰਨੇ ਖਤਮ ਹੋ ਜਾਣੇ, ਬੂਟੇ ਵੀ ਸਾਫ਼ ਹੋ ਜਾਣੇ ਐਨ। ਇੰਨੇ ਜੇ ਸਾਫ਼ ਹੋ ਜਾਣਾ, ਨਹੀਂ ਤਾਂ ਇੱਥੇ ਇਸ ਟਾਈਮ ਹਨੇਰਾ ਹੋ ਜਾਂਦਾ ਦਿਨ ਵਿੱਚ, ਜੇ ਪੱਤੇ ਨਿਕਲੇ ਹੁੰਦੇ ਆ। ਬਾਕੀ ਚਲੋ ਠੀਕ ਹੈ ਜੀ, ਮਿਲਦੇ ਆ ਭਾਈ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।